ਇੱਕ ਟੀਮ ਦਾ ਇੰਤਜ਼ਾਰ ਹੋ ਰਿਹਾ ਜੀ ਦੇਖ ਲੋ ਜੇ ਸਰਦਾ ਉਹਦੇ ਬਣਾ ਸਾਰ ਲੋ ਦੂਜੀ ਬੁਲਾ ਲੋ ਚਲੋ ਇਦਾਂ ਹੁੰਦਾ ਵੀ ਆਏ ਨੇ ਜੇ ਟੀਮ ਤਿਆਰ ਹੋਈ ਹੈ ਤੇ ਆਪਾਂ 2 ਮਿੰਟ ਵੇਟ ਕਰ ਲਈਏ ਉਹਨਾਂ ਨੂੰ 5 ਮਿੰਟ ਦਿੱਤੇ ਆ ਜੀ ਮੇਰਾ ਮੇਲਾ ਕਿਸੇ ਟੀਮ ਲਈ ਨਹੀਂ ਆ ਮੇਰਾ ਮੇਲਾ ਇਹ ਲੋਕਾਂ ਲਈ ਆ ਮੈਂ ਮੈਂ ਇਹਨਾਂ ਨੂੰ ਨਾਰਾਜ਼ ਨਹੀਂ ਕਰਨਾ ਆ 70 ਲੱਖ ਦਾ ਸਮਾਨ ਜਿਹੜਾ ਲਿਆਂਦਾ ਗੁਰਦੁਆਰੇ ਦੇ ਦਿੰਨੇ ਆ ਜੋ ਹੁਕਮ ਹੈ ਵਾਜੀ ਬਾ ਕਬੱਡੀ ਖਿਡਾਰੀਓ ਧਿਆਨ ਦਿਓ ਬਈ ਧਰਮਾ ਜੀ ਸਵੇਰ ਦੇ 11 ਵਜੇ ਤੇ ਆਏ ਆ ਉਸੇ ਜਗ੍ਹਾ ਤੇ ਬੈਠੇ ਆ ਕਿਸੇ ਦੇ ਢਿੱਡ ਦੇ ਹੱਥ ਲਾ ਕੇ ਦੇਖ ਲੈ ਪਸ਼ਾਬ ਵਾਲੀ ਨਾਲੀ ਫਟਣ ਲਈ ਹੋਈ ਐ ਇਸ ਕਰਕੇ ਇਸ ਕਰਕੇ ਕਿ ਮੇਰੀ ਜਗ੍ਹਾ ਕੋਈ ਹੋਰ ਨਾ ਰੋਕ ਲੇ ਜੇ ਮੈਂ ਅੱਜ ਮੈਂ ਮੂੰਹ ਤੇ ਕਹਿਣਾ ਜੇ ਇਹ ਹਾਲਾਤ ਰਹਿਣਾ ਕਬੱਡੀ 2 ਸਾਲ ਵੀ ਨਹੀਂ ਕੱਟਦੀ ਜਾਂ ਤੇ ਇਹ ਬਹੁਤ ਹਿਸ਼ਾਰ ਆ ਸੀ ਪਾਗਲਾ ਜਾਂ ਫਿਰ ਅਸੀਂ ਸਾਰੀ ਵੇਫ ਟੂ ਫਰਮ 2 ਮਿੰਟ ਦਾ ਟਾਈਮ ਦੇ ਦਿਓ ਜਿੱਦਾਂ ਮਰਜ਼ੀ ਕਰ ਲਓ ਚੈਨੀਮਾ ਕਰਕੇ ਟੀਮ ਨੂੰ ਕੈਂਸਲ ਕਰ ਦਿਓ ਉਹਨੂੰ ਸੰਗਤ ਨੂੰ ਵੇਂਦੇ ਇੱਕ ਵਾਰੀ ভাই ਦਲਵੀਰ ਗੱਲ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਇਹ ਸਾਰੀ ਅੱਜ ਰੱਬ ਰੂਪੀ ਸੰਗਤ ਦਿਦਨਾ ਦੇ ਵਿੱਚ ਪੁੱਜੀ ਹੋਈ ਹੈ